ਸਕੂਲ ਦੇ ਦੋ ਕਮਰਿਆਂ ਦੇ ਨਾਲ ਨਾਲ ਜੋ ਸਰਕਾਰੀ ਸੈਕੰਡਰੀ ਸਕੂਲ ਹੈ, ਉਹਦੇ ਵਿੱਚ ਵੀ classroom, science lab, volleyball ground ਵਗੈਰਾ, ਉਹਦੇ ਲਈ ਵੀ ਜਿਹੜਾ ਅੱਜ ਇਕੱਤੀ ਲੱਖ, ਸਾਢੇ ਇਕੱਤੀ ਲੱਖ ਰੁਪਏ ਜਿਹੜਾ ਉਹਦੇ ਲਈ ਅੱਜ ਉੱਥੇ ਵੀ ਸਾਢੇ ਇਕੱਤੀ ਲੱਖ ਦੇ ਕੰਮ ਸ਼ੁਰੂ ਹੋਣਗੇ। ਉੱਨੀ ਲੱਖ ਦਸ ਹਜ਼ਾਰ ਦੇ ਕੰਮ ਨੇ ਜਿਹੜੇ ਉਹ ਇੱਥੇ ਦੋ ਕਮਰਿਆਂ ਦੇ ਸ਼ੁਰੂ ਹੋ ਰਹੇ ਨੇ। ਔਰ ਇਸ ਤੋਂ ਇਲਾਵਾ ਇੱਕ ਹੋਰ ਤੁਹਾਡੇ ਸਾਰੇ ਨਗਰ ਦੇ ਲਈ ਜੋ ਖੁਸ਼ੀ ਦੀ ਗੱਲ ਹੈ, ਉਹ ਇਹ ਹੈ ਕਿ ਦਸ ਕਰੋੜ ਚੌਂਹਠ ਲੱਖ ਰੁਪਏ ਦਾ ਇੱਕ ਹੋਰ ਕੰਮ ਹੈ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਜੋ ਝਾੜੋ ਪੱਤੀ ਵਾਲੇ ਪਾਸੇ, ਝਾੜੋ ਵਾਲੇ ਪਾਸੇ ਔਰ ਬਾਹਰਲੇ ਪਾਸੇ ਸੁਨਾਮ ਰੋਡ ਤੇ ਜੋ ਕਲੋਨੀਆਂ ਨੇ, ਉਹਨਾਂ ਦੇ ਵਿੱਚ ਸੀਵਰੇਜ ਦਾ ਕੰਮ ਹੈ ਜਿਹੜਾ ਉਹ ਲੰਬੇ ਸਮੇਂ ਤੋਂ ਪੈਂਡਿੰਗ ਪਿਆ ਸੀਗਾ। ਸਮੇਂ-ਸਮੇਂ ਦੀਆਂ ਸਰਕਾਰਾਂ ਕਹਿੰਦੀਆਂ ਤਾਂ ਰਹੀਆਂ, ਪਰ ਉਸ ਪਾਸੇ ਕਿਸੇ ਨੇ ਧਿਆਨ ਨਹੀਂ ਦਿੱਤਾ ਹੈਗਾ। ਤੇ ਇਹਦੇ ਨਾਲ ਚੀਮਿਆਂ ਦਾ ਪੂਰੇ ਦਾ ਪੂਰਾ ਨਗਰ ਹੈ ਜਿਹੜਾ, ਉਹ 'ਚ ਹੰਡਰਡ ਪਰਸੈਂਟ ਸੀਵਰੇਜ ਜਿਹੜੇ ਉਹ ਕੰਪਲੀਟ ਹੋ ਜਾਏਗਾ। ਸੋ ਝਾੜੋਂ ਵਾਲੇ ਪਾਸੇ ਔਰ ਸੁਨਾਮ ਰੋਡ ਤੇ ਕਲੋਨੀ ਵਾਲੇ ਪਾਸੇ ਦਸ ਕਰੋੜ ਚੌਂਹਠ ਲੱਖ ਰੁਪਏ ਦੇ ਨਾਲ ਗਿਆਰਾਂ ਕਿਲੋਮੀਟਰ ਲੰਬੀ ਪਾਈਪਲਾਈਨ, ਜਿਹਦੇ ਨਾਲ ਇੱਕ ਹਜ਼ਾਰ ਘਰਾਂ ਨੂੰ ਕਨੈਕਸ਼ਨ ਹੈ ਜਿਹੜਾ ਉਹ ਮਿਲੂਗਾ ਔਰ ਤਕਰੀਬਨ ਨੌਂ ਮਹੀਨਿਆਂ ਦੇ ਵਿੱਚ ਇਹ ਕੰਮ ਹੈ ਜਿਹੜਾ ਪੂਰਾ ਹੋ ਜਾਊਗਾ। ਔਰ ਜਿੱਥੇ ਕਿਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਕਿਉਂਕਿ ਜਦੋਂ ਸੀਵਰੇਜ ਪਾਈਪਲਾਈਨ ਪੈਣੀ ਹੈ ਤੇ ਇੱਕ ਵਾਰ ਸੜਕਾਂ ਦੀ, ਗਲੀਆਂ ਦੀ ਪੱਟ ਪਟਾਈ ਹੈ ਜਿਹੜੀ ਉਹ ਹੋਣੀ ਹੈ, ਪਰ ਫਿਕਰ ਨਾ ਕਰਿਓ, ਥੋੜਾ ਸਮਾਂ ਅੱਠ ਸੱਤ ਮਹੀਨੇ, ਦਸ ਮਹੀਨੇ ਉਹਦੀ ਤੰਗੀ ਤਾਂ ਜ਼ਰੂਰ ਹੋ ਸਕਦੀ ਹੈ, ਕਿਉਂਕਿ ਗਲੀ ਪੱਟੀ ਹੋਊਗੀ ਜਾਂ ਸੜਕ ਪੱਟੀ ਹੋਊਗੀ, ਪਰ ਇਸ ਟੈਂਡਰ ਦੇ ਵਿੱਚ ਜਿਹੜਾ ਪੌਣੇ ਕਰੋੜ, ਗਿਆਰਾਂ ਕਰੋੜ ਤੁਹਾਨੂੰ ਮੈਂ ਦੱਸਿਆ, ਇਹਦੇ ਵਿੱਚ ਅੰਡਰਗਰਾਉਂਡ ਪਾਈਪਲਾਈਨ ਪਾ ਕੇ ਘਰ ਨੂੰ ਕਨੈਕਸ਼ਨ ਦੇ ਕੇ ਉਹਦੇ ਉੱਪਰ ਸੜਕ ਬਣਾਉਣ ਦਾ ਜਾਂ ਗਲੀ ਬਣਾਉਣ ਦਾ ਕੰਮ ਹੈ ਜਿਹੜਾ, ਉਹ ਪੈਸਾ ਵੀ ਇਹਦੇ ਵਿੱਚ ਹੈ। ਸੋ ਫਿਕਰ ਕਰਨ ਦੀ ਲੋੜ ਨਹੀਂ ਕਿਸੇ ਨੂੰ, ਨੌਂ ਮਹੀਨਿਆਂ ਦੇ ਵਿੱਚ ਵਿੱਚ ਇਹ ਕੰਮ ਹੈ ਜਿਹੜਾ ਇਹ ਪੂਰਾ ਇਹ ਕਰ ਦਿੱਤਾ ਜਾਊਗਾ। ਸੋ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਇਸੇ ਤਰ੍ਹਾਂ ਸਾਰਿਆਂ ਨੂੰ ਚੜ੍ਹਦੀਆਂ ਕਲਾਵਾਂ ਦੇ ਵਿੱਚ ਤੁਹਾਨੂੰ ਰੱਖਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।